ਮਨ ਦੀ ਸੁਣਨੀ ਨਹੀਂ ਆ, ਮਨ ਨੂੰ ਗੁਰੂ ਦੇ ਚਰਨਾਂ 'ਚ ਰੱਖ ਦੇਣਾ ਆ। ਜਦੋਂ ਰੂਹ ਨੇ ਮਨ ਦੀ ਗੱਲ ਸੁਣਨੀ ਮਨਾ ਕਰ ਦਿੱਤੀ, ਗੁਰੂ ਦੀ ਗੱਲ ਸੁਣਨੀ ਸ਼ੁਰੂ ਕਰ ਦਿੱਤੀ, ਮਨ ਬਹੁਤ ਨੱਠੇਗਾ, ਤੜਫੇਗਾ, ਤੁਹਾਡੇ ਮਨ ਨੂੰ ਭਟਕਾਏਗਾ, ਬੰਦਗੀ 'ਚ ਮਨ ਨਹੀਂ ਲੱਗੇਗਾ। ਕਿਉਂ? ਕਿਉਂਕਿ ਇਹਨੂੰ ਹੁਣ ਡਰ ਹੋ ਗਿਆ ਕਿ ਜੁਗਾਂ ਜੁਗੰਤਰਾਂ ਤੋਂ ਇਹਨੇ ਤੁਹਾਡੀ ਰੂਹ ਦੇ ਉੱਤੇ ਰਾਜ ਕੀਤਾ ਹੁੰਦਾ ਆ। ਜਦੋਂ ਇਹ ਆਪਣੇ ਉੱਤੇ ਰਾਜ ਕਰਦਾ ਆ, ਜਦੋਂ ਰੂਹ ਨੂੰ ਹੋਸ਼ ਆਣਾ ਲੱਗਦਾ ਆ ਕਿ ਮੈਂ ਤੇ ਪਰਮਾਤਮਾ ਦੀ ਆ, ਮੇਰਾ ਖਸਮ, ਮੇਰਾ ਵਾਹਿਗੁਰੂ, ਮੇਰਾ ਮਾਲਿਕ ਤੇ ਉਹ ਅਕਾਲ ਪੁਰਖ ਆ, ਮੈਂ ਤੇ ਉਹਦੇ ਹੁਕਮ ਵਿੱਚ ਰਹਿਣਾ ਸੀ, ਉਹੀ ਮੇਰੀ ਰੂਹ ਦਾ ਮਾਲਕ ਆ। ਜਦੋਂ ਅਸੀਂ ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਸਿੰਘਾਸਣ ਤੇ ਬਿਠਾਉਣਾ ਸ਼ੁਰੂ ਕਰ ਦਿੰਦੇ ਹਾਂ, ਆਪਣੇ ਗੁਰੂ ਦੀ ਗੱਲ ਮੰਨਣੀ ਸ਼ੁਰੂ ਕਰ ਦਿੰਦੇ ਹਾਂ, ਫਿਰ ਇਹ ਜਿਹੜਾ ਮਨ ਆ ਨਾ, ਇਹ ਤੜਫ ਉੱਠਦਾ ਆ। ਇਹਨੂੰ ਲੱਗਦਾ ਕਿ ਹੁਣ ਇਹਦਾ ਰਾਜ ਆ ਜੋ ਉਹ ਖਤਮ ਹੋਣ ਲੱਗਿਆ ਆ, ਕਿਉਂਕਿ ਅਸੀਂ ਆਪਣੇ ਮਨ ਦੇ ਪਿੱਛੇ ਲੱਗਣਾ ਛੱਡ ਦਿੱਤਾ ਆ। ਮਨ ਕਹਿੰਦਾ ਆ ਕਿ ਹੋਰ ਸੌਂ ਜਾ, ਰੂਹ ਕਹਿੰਦੀ ਆ ਇਹੀ ਸਮਾਂ ਆ ਜਦੋਂ ਮੈਂ ਆਪਣੇ ਪ੍ਰਭੂ ਪਿਆਰੇ ਨੂੰ ਮਿਲ ਸਕਦੀ ਹਾਂ। ਇਹ ਅੰਮ੍ਰਿਤ ਵੇਲੇ ਦਾ ਸਮਾਂ ਪਰਮਾਤਮਾ ਨਾਲ ਮਿਲਣ ਦਾ ਸਮਾਂ ਆ।